ਤਾਂ ਇਸ ਵਕਤ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸਾਬਕਾ ਡੀਜੀਪੀ ਖਿਲਾਫ ਐਫ.ਆਈ.ਆਰ ਦਰਜ ਕੀਤੀ ਗਈ ਹੈ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਖਬਰ, ਡੀਜੀਪੀ ਦੇ ਬੇਟੇ ਅਕੀਲ ਅਖਤਰ ਮੌਤ ਮਾਮਲੇ 'ਚ ਐਫ.ਆਈ.ਆਰ ਦਰਜ ਕੀਤੀ ਗਈ ਹੈ। ਅਕੀਲ ਦੀ ਮਾਤਾ ਤੇ ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਖਿਲਾਫ ਵੀ ਐਫ.ਆਈ.ਆਰ ਦਰਜ ਕੀਤੀ ਗਈ ਹੈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ, ਐਫ.ਆਈ.ਆਰ 'ਚ ਅਕੀਲ ਦੀ ਪਤਨੀ ਤੇ ਭੈਣ ਦਾ ਨਾਂ ਸ਼ਾਮਲ ਕੀਤਾ ਗਿਆ। ਪਰਿਵਾਰ ਤੇ ਲੱਗਦੀ ਗੰਭੀਰ ਮੌਤ ਦੇ ਮਾਮਲੇ 'ਚ ਪੁਲਿਸ ਨੇ ਛਾਣਬੀਣ ਕੀਤੀ ਹੈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਾਬਕਾ ਡੀਜੀਪੀ ਪਰਿਵਾਰਕ ਵਿਰੋਧੀ ਮਾਮਲੇ 'ਚ ਸਵਾਲਾਂ 'ਚ ਘਿਰੇ ਨੇ। ਸਾਬਕਾ ਡੀਜੀਪੀ ਖਿਲਾਫ ਐਫ.ਆਈ.ਆਰ ਦਰਜ ਜਿਹੜੀ ਕਿ ਕੀਤੀ ਗਈ ਹੈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ, ਡੀਜੀਪੀ ਦੇ ਬੇਟੇ ਅਕੀਲ ਅਖਤਰ ਮੌਤ ਮਾਮਲੇ 'ਚ ਐਫ.ਆਈ.ਆਰ ਦਰਜ ਕੀਤੀ ਗਈ ਹੈ। ਅਕੀਲ ਦੀ ਮਾਤਾ ਤੇ ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਖਿਲਾਫ ਵੀ ਐਫ.ਆਈ.ਆਰ ਦਰਜ ਕੀਤੀ ਗਈ ਹੈ। ਐਫ.ਆਈ.ਆਰ 'ਚ ਅਕੀਲ ਦੀ ਪਤਨੀ ਅਤੇ ਭੈਣ ਦੇ ਨਾਮ ਵੀ ਜਿਹੜੇ ਕਿ ਉਹ ਸ਼ਾਮਲ ਨੇ। ਪਰਿਵਾਰ ਤੇ ਲੱਗਦੀ ਗੰਭੀਰ ਮੌਤ ਦੇ ਮਾਮਲੇ 'ਚ ਪੁਲਿਸ ਨੇ ਜਿਹੜੀ ਕਿ ਛਾਣਬੀਣ ਕੀਤੀ ਹੈ। ਤਾਂ ਸਾਬਕਾ ਡੀਜੀਪੀ ਪਰਿਵਾਰਕ ਵਿਰੋਧੀ ਮਾਮਲੇ 'ਚ ਸਵਾਲਾਂ ਦੇ ਕੇਂਦਰ 'ਚ ਨੇ।